ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਚੀਮਾ ਬਾਈ ਬਾਰੇ ਕੌਣ ਨਹੀਂ ਜਾਣਦਾ? ਅੱਜ ਕੱਲ੍ਹ ਚੀਮਾ ਬਾਈ ਨੂੰ ਚੀਮਾ ਬਾਈ ਨਹੀਂ, ਚੀਮਾ ਬਾਬਾ ਕਹਿੰਦੇ ਆ। ਚੀਮਾ ਬਾਈ ਜੋ ਵੀ ਗੱਲ ਆਪਣੇ ਮੂੰਹੋਂ ਕੱਢਦਾ ਵਾ, ਉਹ ਸੱਚ ਹੋ ਜਾਂਦੀ ਹੈ। ਪਹਿਲਾਂ ਪਤੰਦਰ ਨੇ ਸਕੋਸ਼ੀਆ ਬੈਂਕ ਤੇ ਗਾਣਾ ਕੱਢਿਆ, ਸਕੋਸ਼ੀਆ ਬੈਂਕ ਲੁੱਟਿਆ ਗਿਆ। ਫਿਰ ਪਤੰਦਰ ਨੇ ਟਰੰਪ ਗਾਣਾ ਕੱਢਿਆ, ਟਰੰਪ ਨੇ ਸਾਰੇ ਪੰਜਾਬੀ ਖੂੰਜੇ ਲਾਤੇ। ਚੀਮਾ ਬਾਈ ਜੋ ਜੋ ਵੀ ਆਪਣੇ ਮੂੰਹੋਂ ਕੱਢਦਾ ਵਾ, ਉਹ ਗੱਲ ਰੀਅਲ 'ਚ ਸੱਚੀ ਹੋ ਜਾਂਦੀ ਹੈ। ਲੋਕ ਡਰੇ ਹੋਏ ਆ ਕਿ ਚੀਮਾ ਬਾਈ ਕੁਝ ਇਹੋ ਜਿਹਾ ਨਾ ਕਹਿ ਦੇ ਜਿਹਨੂੰ ਸਾਂਭਣਾ ਬਾਅਦ 'ਚ ਬਹੁਤ ਔਖਾ ਹੋ ਜਾਵੇ। ਹੁਣ ਦੋਸਤੋ, ਗੱਲ ਇਹ, ਚੀਮਾ ਬਾਈ ਨੇ ਕੁਝ ਮੂੰਹੋਂ ਬੋਲ ਕੱਢੇ ਸੀ ਜਿਹੜੇ ਹੁਣ ਫਿਰ ਸੱਚ ਹੋ ਗਏ ਆ। ਦਰਅਸਲ ਦੋਸਤੋ, ਚੀਮਾ ਬਾਈ ਦੇ ਗਾਣਾ ਆਇਆ ਸੀ ਵੈਲਥ, ਜਿਸ ਦੇ ਲਾਈਨਾਂ ਕੁਝ ਇਸ ਪ੍ਰਕਾਰ ਨੇ।
ਨੀ ਮੈਂ ਮੁੱਢ ਤੋਂ ਹੀ ਢੀਠ ਜਿੱਦਾਂ ਰਾਣਾ ਗੁਰਜੀਤ, ਗੱਲਾਂ ਨਾਲ ਨੀ ਚੜ੍ਹਾਈ ਹੋਣੀਆਂ।
ਚੀਮਾ ਬਾਈ ਨੇ ਆਪਣੇ ਗਾਣੇ 'ਚ ਰਾਣੇ ਰਣਜੀਤ ਦਾ ਨਾਮ ਲਿਆ ਸੀ। ਦੋਸਤੋ, ਰਾਣਾ ਰਣਜੀਤ ਪੰਜਾਬ 'ਚ ਕਾਂਗਰਸ ਦਾ ਵਿਧਾਇਕ ਹੈ। ਰਾਣਾ ਰਣਜੀਤ ਦਾ ਪੰਜਾਬ 'ਚ ਕਾਂਗਰਸ 'ਚ ਬਹੁਤ ਵੱਡਾ ਅਹੁਦਾ ਵਾ। ਚੀਮਾ ਬਾਈ ਨੇ ਆਪਣੇ ਗਾਣੇ 'ਚ ਰਾਣਾ ਰਣਜੀਤ ਦਾ ਨਾਮ ਲਿਆ ਸੀ। ਚੀਮੇ ਬਾਈ ਦੇ ਇਸ ਗਾਣੇ ਤੋਂ ਬਾਅਦ ਹੀ ਰਾਣਾ ਰਣਜੀਤ ਦੇ ਪੰਜ ਛੇ ਟਿਕਾਣੇ ਤੇ ਇਨਕਮ ਟੈਕਸ ਨੇ ਰੇਡ ਮਾਰੀ। ਹਾਂਜੀ ਦੋਸਤੋ, ਚੀਮਾ ਬਾਈ ਨੇ ਰਾਣਾ ਰਣਜੀਤ ਦਾ ਨਾਮ ਆਪਣੇ ਗਾਣੇ 'ਚ ਲਿਆ, ਜਿਸ ਤੋਂ ਬਾਅਦ ਇਨਕਮ ਟੈਕਸ ਨੇ ਰਾਣਾ ਰਣਜੀਤ ਦੇ ਪੰਜ ਛੇ ਟਿਕਾਣਿਆਂ ਤੇ ਰੇਡ ਮਾਰੀ। ਕਿ ਚੀਮਾ ਬਾਈ ਚੀਮਾ ਬਾਈ ਨਹੀਂ, ਚੀਮਾ ਬਾਬਾ ਵਾ। ਕਮੈਂਟ ਕਰਨਾ ਨਾ ਭੁੱਲਿਓ, ਤੁਹਾਡੇ ਕਮੈਂਟ ਬਹੁਤ ਮਾਇਨੇ ਰੱਖਦੇ ਆ।